ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਮੈਂ ਅਮਨਦੀਪ ਸਿੰਘ, ਪਿੰਡ ਬਾਹਮਣੀ ਵਾਲਾ, ਤਹਿਸੀਲ ਜਲਾਲਾਬਾਦ, ਡਿਸਟ੍ਰਿਕਟ ਫਾਜ਼ਿਲਕਾ। ਮੋਬਾਈਲ ਨੰਬਰ 98724 24368। ਅੱਜ ਤੁਹਾਨੂੰ ਮਲਚਿੰਗ ਵਾਲੀ ਕਣਕ ਦਿਖਾਉਂਦੇ ਆ ਜੀ, ਜਿਹੜੀ ਮੈਂ ਪਿਛਲੇ 5-6 ਸਾਲਾਂ ਤੋਂ ਬੀਜ ਰਿਹਾ ਔਰ ਪਿਛਲੇ ਸਾਲ ਤੋਂ ਮੈਂ ਸਰਫੇਸ ਸੀਡਰ ਨਾਲ ਇਹਦੀ ਬਿਜਾਈ ਕਰ ਰਿਹਾ। ਇਸ ਸਾਲ ਵੀ ਸਰਫੇਸ ਸੀਡਰ ਨਾਲ ਕੀਤੀ ਹੈ। ਇਸ ਤੋਂ ਪਹਿਲਾਂ 3-4 ਸਾਲ ਸੀ ਜਿਹੜੇ ਮੈਂ ਆਮ ਰੀਪਰ ਨਾਲ ਹੀ ਬਿਜਾਈ ਕਰਦਾ ਸੀ ਇਹਦੀ, ਛੱਟਾ ਦੇ ਕੇ, ਰੀਪਰ ਮਾਰ ਕੇ, ਉਸ ਤੋਂ ਬਾਅਦ ਡੰਡਿਆਂ ਨਾਲ ਪੱਧਰੀ ਕਰ ਦਿੰਦਾ ਸੀ ਔਰ ਉੱਪਰੋਂ ਪਾਣੀ ਲਾ ਦਿੰਦਾ ਸੀ। ਪਿਛਲੇ ਸਾਲ ਤੋਂ ਮੈਂ ਮਿੱਟੀ ਪਰਖ ਕਰਾਈ ਹੈ ਜੀ। ਲਗਾਤਾਰ ਪਰਾਲੀ ਵਾਹੁਣ ਨਾਲ ਜਿਹੜੇ ਤੱਤਾਂ ਦੀ ਅਵੇਲੇਬਿਲਟੀ ਆ, ਉਹ ਬਹੁਤ ਹੋ ਗਈ, ਖੇਤ 'ਚ ਵੱਧ ਗਈ। ਫਾਸਫੋਰਸ ਵੀ ਜਿਹੜੀ ਤਿੰਨ ਗੁਣਾ ਜ਼ਮੀਨ ਦੇ ਵਿੱਚ ਪਾਈ ਗਈ ਹੈ ਜੀ, ਇਹ ਪਰਾਲੀ ਦੀ ਬਦੌਲਤ, ਇਹਨੂੰ ਸਾਂਭਣ ਕਰਕੇ ਜੀ। ਔਰ ਪਿਛਲੇ ਸਾਲ ਤੋਂ DAP ਵੀ ਨਹੀਂ ਪਾਈ। ਇਹ ਕਣਕ ਜਿਹੜੀ ਤੁਸੀਂ ਦੇਖ ਰਹੇ ਜੇ, ਬਿਨਾਂ DAP ਤੋਂ ਆ ਜੀ। ਔਰ ਇਹਦੇ 'ਚ ਕੋਈ 50 ਕਿੱਲੋ ਬੀ ਪਾਇਆ ਜੀ, ਕਿਉਂਕਿ ਬੀ ਬਣਾਇਆ ਨਹੀਂ ਸੀ, 2-3 ਕਿੱਲੋ ਵਿੱਚ ਟੋਟਾ ਸੀ। ਵੈਸੇ ਤਾਂ 45 ਕੁ ਕਿੱਲੋ ਬੀ ਇਹਦੇ 'ਚ ਬਹੁਤ ਹੁੰਦਾ ਤੇ 50 ਕਿੱਲੋ ਬੀ ਪਾਇਆ ਜੀ, ਸਰਫੇਸ ਸੀਡਰ ਚਲਾ ਕੇ ਉੱਪਰੋਂ ਪਾਣੀ ਲਗਾ ਤਾ। ਕਣਕ ਤੁਸੀਂ ਦੇਖ ਸਕਦੇ ਜੇ, ਇਹ ਕੋਈ 8 ਦਿਨ ਦੀ ਕਣਕ ਆ ਜੀ। ਔਰ ਇਹ ਦੂਸਰੇ ਪਾਸੇ ਜਿਹੜਾ ਖੇਤ ਆ, ਇਹ ਕੋਈ 6 ਕੁ ਦਿਨ ਦੀ ਆ ਜੀ। ਇਹ ਵੀ ਮਲਚਿੰਗ ਵਾਲੀ ਕਣਕ ਆ, ਇਹ 6 ਕੁ ਦਿਨ ਦੀ ਹੋ ਗਈ ਹੈ ਜੀ। ਔਰ ਇਹਦੇ ਨਾਲ ਹੀ ਇੱਕ ਆਪਾਂ ਜਿਹੜਾ ਪਲਾਟ ਜਿਵੇਂ ਜਿਵੇਂ ਇਹ ਬੀਜੀ ਜਾਂਦੇ ਹਾਂ, ਉਵੇਂ ਉਵੇਂ ਇਹ 5 ਕੁ ਦਿਨ ਦਾ ਜੀ, ਕੋਈ 4-5 ਦਿਨ ਦਾ ਹੀ ਆ। ਔਰ ਇਹ ਵੀ ਬਾਹਰ ਆਉਣ ਲੱਗ ਪਈ ਹੈ ਜਿਹੜੀ। ਇਹ 327 ਵੈਰਾਈਟੀ ਹੈ ਜੀ, ਜਿਹੜੀ ਇਹ ਦਿਖਾ ਰਿਹਾ ਮੈਂ ਤੁਹਾਨੂੰ ਕਣਕ ਦੀ। ਔਰ ਇਹ ਸਾਰਾ ਖੇਤ ਜਿਹੜਾ ਆਪਣਾ ਜਿੰਨਾ ਵੀ ਹੈ ਜੀ ਮਲਚਿੰਗ ਵਾਲਾ, ਇਹ ਸਾਰਾ ਬਿਨਾਂ DAP ਤੋਂ ਆ ਜੀ। ਪਿਛਲੇ ਸਾਲ ਦੀ ਜਿਹੜੀ DAP ਇਹਦੇ 'ਚ ਨਹੀਂ ਪਾਈ ਗਈ। ਔਰ ਬੜੀ ਵਧੀਆ ਤਕਨੀਕ ਆ, ਜਿੱਥੇ ਜਿੱਥੇ ਜਿਹੜੇ ਜਿਹੜੇ ਖੇਤਾਂ 'ਚ ਕਾਮਯਾਬ ਆ ਜੀ, ਤੇ ਉੱਥੇ ਇਹਦਾ ਰਿਜ਼ਲਟ ਬਹੁਤ ਸੋਹਣਾ। ਚਲੋ, ਹਰ ਇੱਕ ਖੇਤ ਦੇ ਜਿਹੜੀ ਤਕਨੀਕ ਆਪਦੀ ਆਪਦੀ ਕਾਮਯਾਬ ਹੋ ਗਈ ਹੈ। ਮੇਰੇ ਇੱਥੇ ਤਕਨੀਕ ਬਹੁਤ ਕਾਮਯਾਬ ਆ ਜੀ ਔਰ ਬੜੇ ਘੱਟ ਖਰਚੇ ਦੇ 200-300 ਰੁਪਈਏ, 2-3 ਲੀਟਰ ਡੀਜ਼ਲ ਨਾਲ 200-300 ਰੁਪਈਏ ਦੀ ਬੀਜੀ ਜਾਂਦੀ ਹੈ ਜੀ। DAP ਦਾ ਵੀ ਕੋਈ ਖਰਚ ਨਹੀਂ ਗਾ। ਤੇ ਮੈਨੂੰ ਇਹ ਤਕਨੀਕ ਜਿਹੜੀ ਬਹੁਤ ਵਧੀਆ, ਬੜੀ ਸੂਤ ਆਈ ਹੈ ਜੀ ਇਸ ਜ਼ਮੀਨਾਂ ਨੂੰ ਮਲਚਿੰਗ ਵਾਲੀ। ਚਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।